ਸਤਿ ਸ਼੍ਰੀ ਅਕਾਲ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Sharma dairy farm Barnala ਦੇ ਉੱਪਰ। ਜਿਹੜੇ ਮੇਰੇ ਵੀਰ ਆਪਣੇ ਚੈਨਲ ਨਾਲ ਪਹਿਲੀ ਵਾਰ ਜੁੜੇ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗੇ ਬੈਲ ਆਈਕਨ ਦੇ ਬਟਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਰਾਮਪੁਰਾ ਮੰਡੀ 1 ਤਰੀਕ 9ਵਾਂ ਮਹੀਨਾ 2023 ਤੋਂ ਕਵਰ ਕੀਤੀ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਡੇ ਲਈ ਬਿਲਕੁਲ ਵਾਜਬ ਰੇਟ ਵਾਲੀ ਝੋਟੀ ਲੈ ਕੇ ਆਏ ਹਾਂ। ਸੂਈ ਨੂੰ ਤਕਰੀਬਨ ਵੀਰ ਕਹਿੰਦੇ ਵੀ 1.5 ਤੋਂ 2 ਮਹੀਨੇ ਦੇ ਵਿਚਕਾਰ ਹੈਗਾ। ਵਪਾਰ ਦਾ ਕੰਮ ਆ ਵੀਰ ਦਾ, ਕੋਈ ਘਰ ਦੀ ਨਹੀਂ। ਵੀਰ ਕਹਿੰਦੇ ਗਰੀਬ ਘਰੋਂ ਖਰੀਦਦਾਰੀ ਕੀਤੀ ਹੈ। ਕੱਲ ਸੁਬਾਹ ਹੀ ਵੀਰ ਕਹਿੰਦੇ ਆਪਾਂ ਖਰੀਦਦਾਰੀ ਕੀਤੀ ਹੈ, ਧਾਰਾਂ ਮਾਰ ਕੇ ਮੱਝ ਮੰਡੀ ਛੱਡਤੀ। ਬਿਲਕੁਲ ਵਾਜਬ ਰੇਟ ਤੋਕੜਾਂ ਵਾਲਾ, ਬਿਲਕੁਲ ਵਾਜਬ ਰੇਟ ਤੋਕੜਾਂ ਮਈਆਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਹਾਂ। ਬਿਲਕੁਲ ਜੈਨੂਇਨ ਪ੍ਰਾਈਸ 'ਚ ਮੱਝ ਲੈ ਕੇ ਦੇਵਾਂਗੇ ਵੀਰ ਤੋਂ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਆ, ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋਗੇ। ਤੋਰੇ ਤਾਰੇ ਦੀ ਬਿਲਕੁਲ ਸਾਫ। ਮਗਰ ਕੀ ਆ ਭਰਾ ਇਹਦੇ? ਮਗਰ ਵੀਰ ਕਹਿੰਦਾ ਕੱਟਾ ਗਾ। ਕੱਦ ਕਾਠ ਚ ਦਰਮਿਆਨਾ, ਮੀਡੀਅਮ ਸਾਈਜ਼ ਚ ਕੱਦ। ਥਣ ਲੇਵੇ ਦਾ ਕੋਈ ਲੇਖਾ ਨਹੀਂ, ਦੇਖੋ ਕੱਲਾ ਕੱਲਾ ਨਿਖੜਵਾ ਥਣ, ਲੇਵੇ ਪੱਖੋਂ ਪੂਰੀ ਸਾਫ ਆ, ਕੋਈ ਪਾਸਾ ਨਹੀਂ ਝੋਟੀ ਦੇ, ਕੋਈ ਆਸਾ ਨਹੀਂ। ਸੂਈ ਨੂੰ ਕਿੰਨਾ ਕੁ ਟਾਈਮ ਹੋ ਗਿਆ ਭਰਾ?
ਬਾਈ 1.5 ਮਹੀਨਾ ਹੋਇਆ ਸਹੀ।
ਸੂਈ ਨੂੰ 1.5 ਮਹੀਨਾ ਹੋ ਗਿਆ।
ਦੋਨੇ ਟਾਈਮ ਬੱਚੇ ਦੇ ਜਮਾ ਖੁਸ਼ ਹੋ ਕੇ ਮਿਲਦੇ ਆ 9 ਲੀਟਰ।
ਜੇ ਕਿਸੇ ਵੀਰ ਨਾਲ ਸੌਦਾ ਹੁੰਦਾ, ਘਰੋਂ ਦੋ ਟਾਈਮ ਚਵਾ ਕੇ ਦੇ ਦਾਂਗੇ।
ਦੋ ਟਾਈਮ ਚਵਾ ਕੇ ਗਾਰੰਟੀ ਨਾਲ ਬਾਈ ਐਂ ਘੰਟਾ।
ਤੇ ਮੋਬਾਈਲ ਨੰਬਰ ਕਿੰਨਾ ਆਪਣਾ?
8847633127।
88400
7633127।
8846733127 ਵੀਰ ਦਾ ਮੋਬਾਈਲ ਨੰਬਰ ਹੈ। ਘਰੇ ਚੋਣ ਵਾਲੀ ਮੰਨ ਲਾ, ਬੁੜੀਆਂ ਦੇ ਚੋਣ ਵਾਲੀ ਹੈਗੀ ਹੈ।
ਜਮਾ ਸੀਲ ਆ, ਭਾਵੇਂ ਬੁੜੀਆਂ ਦੋਨੇ ਪਾਸੇ ਬਹਿ ਕੇ ਚਲੋ ਬਾਈ, ਬੱਕਰੀ ਵਰਗੀ ਆ।
ਪਿੰਡ ਕਿਹੜਾ ਆਪਣਾ?
ਮਹਾਰਾਜ ਆ ਮਹਾਰਾਜ, ਨਾਲ ਹੀ ਆ 5 ਕਿਲੋਮੀਟਰ ਤੇ।
ਪਿੰਡ ਮਹਾਰਾਜ, ਰਾਮਪੁਰੇ ਦੇ ਲਾਗੇ ਹੈ। ਰਾਮਪੁਰੇ ਤੋਂ 5 ਕਿਲੋਮੀਟਰ ਦੂਰੀ ਤੇ। ਰੇਟ ਕੀ ਹੋਊਗਾ ਬਾਜਬ ਜਾਂ ਜਸਨੋ ਵਾਲਾ?
ਉਹ ਤਾਂ ਬਾਈ ਮੁੱਲ ਕਰਾਉਣਾ 60 ਕਰਾ ਵਾਲਾ 62 ਆ।
ਅੱਛਾ ਜੀ,
ਬਾ ਲੈਣ ਦੇਣ 57,000 ਰੁਪਿਆ।
ਬਿਲਕੁਲ ਵੀਰ ਨੇ ਵਾਜਬ ਰੇਟ ਕੀਤਾ।
ਦੂਜੀਆਂ ਟੁੱਟੀਆਂ ਹੋਈਆਂ।
ਮਾੜੀ ਤੋਰ ਦੁਬਾਰੇ। ਬਿਲਕੁਲ ਵੀਰ ਨੇ ਵਾਜਬ ਰੇਟ ਕੀਤਾ।
ਅੱਜ ਤੋਰੀ ਮੜੀ
ਥਣ ਲੇਵੇ ਦੀ ਬਿਲਕੁਲ ਸਾਫ਼। ਬੱਚਾ ਦੇਖ ਸਕਦੇ ਹੋ ਦੋਸਤੋ, ਪਲੀ ਪਲਾਈ ਮੱਝ, ਨਾ ਕੋਈ ਦੁੱਧ ਛੱਡਣ ਦੀ ਲੋੜ ਆ ਬੱਚੇ ਨੂੰ। 57,000 ਨੇ ਵੀਰ ਕਹਿੰਦਾ ਵੀ ਝੋਟੀ ਦੇ ਦਿਆਂਗੇ। ਘਰੇ ਬੰਦੇ ਦਾ ਮਾਨਤਾਨ ਜ਼ਰੂਰ ਹੋਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ, ਰਾਮਪੁਰਾ ਮੰਡੀ ਤੇ ਵਿਜ਼ਿਟ ਕਰਕੇ ਧਾਰਾਂ ਮਾਰ ਕੇ ਖਰੀਦਦਾਰੀ ਕਰ ਸਕਦੇ ਹੋਗੇ। ਬਿਲਕੁਲ ਜੈਨੂਇਨ ਪ੍ਰਾਈਜ਼ 57,000 ਚੋਂ ਵੀ ਵੀਰ ਕਹਿੰਦੇ ਘਰੇ ਆਏ ਬੰਦਾ ਮਾਨਤਾਨ ਜ਼ਰੂਰ ਕਰਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ।
ਹੁਣ ਤਾਂ ਸਾਰਾ ਬਾਲਟੀ ਹੀ ਪਊ ਬਾਈ।
ਸਾਰਾ ਬਾਲਟੀ ਚ ਪੈਣ ਵਾਲਾ ਸਿਸਟਮ ਹੀ ਆ ਨਾ ਭਰਾ,
ਤਾਂ ਬੰਦਾ ਕਸ ਖਾਂਦਾ ਬਾਲਟੀ ਪੈਣ ਵਾਲੀ ਗੱਲ।
ਕੋਈ ਮਿਲਣ ਮੁਲਣ ਦੀ ਤਾਂ ਨਹੀਂ ਦਿੱਕਤ ਭਰਾ?
ਬਾਈ ਦੋ ਟਾਈਮ ਬੰਦਾ ਗਾਰੰਟੀ ਤੇ ਲਿਆ ਬਾਈ ਚੋਕੇ ਹੋਰ ਦਾ ਬੱਚੇ ਤੇ ਮਿਲੂ
ਦੋ ਟਾਈਮ ਵੀਰ ਕਹਿੰਦਾ ਆਪਣੇ ਘਰੋਂ ਥੋੜੀ ਜਿਹੀ ਭੁੱਖੇ ਘਰੋਂ ਆਈ ਲੱਗਦੀ ਹੈ ਨਾ।
ਬਾਈ। ਉਹ ਸੇਵਾ ਨਹੀਂ ਬੰਦੇ ਨੇ ਕਰੀ, ਸੇਵਾ ਕਰੀ ਹੁੰਦੀ ਫਿਰ ਇਹੀ 75,000 ਦੀ ਬਣ ਗਈ ਸੀ।
ਮੰਨ ਲਓ ਵੀ ਜੇ ਸਮੀ ਹੁੰਦੀ ਤਾਂ ਮਤਲਬ ਦੁੱਧ ਵੀ 10 ਤੋਂ ਪਲੱਸ ਹੀ ਦੇਣਾ ਸੀ ਹਨਾ।
ਉਹ ਤਾਂ ਹੁਣ ਵੀ ਦੇ ਦੋ ਬਾਈ, ਬੇਟੇ ਲਈ 9 ਕਿਲੋ ਹੋਣਾ ਜਮਾ ਇਹੀ।
ਕੱਲ ਹੀ ਲਈ ਆਪਾਂ,
ਪਰਸੋਂ ਲਈ ਆ ਬਾਈ, ਦੋ ਦਿਨ ਚੋਈ ਆ ਘਰੇ ਆਪਾਂ ਆਪ।
ਪਰਸੋਂ ਲਈ ਆ ਵੀਰ ਕਹਿੰਦੇ ਆਪਾਂ ਕੋਈ ਜ਼ਿਆਦਾ ਬਾਜ਼ਾਰ ਨਹੀਂ ਛੱਡਿਆ ਹੋਇਆ। ਕੱਟਾ ਕਿ ਵੀਰੇ ਕੱਟੀ ਆ ਮਗਰ?
ਕੱਟਾ ਕੱਟਾ ਜੀ
ਮਗਰ ਕੱਟਾ ਗਾ। ਰੇਟ 57,000 ਲੈਣ ਦੇਣ ਵੀਰ ਕਹਿੰਦੇ 57,000, ਮਾਨਤਾਨ ਜ਼ਰੂਰ ਹੋਊਗਾ।
ਜਮਾ ਲੈਣ ਦੇਣਾ ਬਾਈ।
ਜਿਹੜੀ ਦੂਜੇ ਨੰਬਰ ਤੇ ਆ ਵੱਡੀ ਮੱਝ ਦੇਖੀ ਆ ਭਰਾ,
ਰਾਜੂ ਤੋਰੀ ਓਏ, ਰਾਜੂ ਤੋਰ ਦੇ ਇੱਥੇ ਖੜਾ ਕਿ ਤੋਰ।
ਇਹ ਕਿਹ ਦਿਨਾਂ ਦਾ ਸੂਆ ਵੀਰੇ ਦਾ?
ਇਹਨੂੰ 8 ਦਿਨ ਹੋ ਗਏ ਬਾਈ।
8 ਦਿਨਾਂ ਦਾ ਸੂਆ। ਦੁੱਧ ਕਿੰਨਾ ਹਾਜ਼ਰ ਹੋਣਾ ਇਹਦੇ?
16 ਕਿਲੋ ਜਮਾ ਗਰੰਟੀ ਵਾਲਾ ਬਾਈ।
ਬਿਲਕੁਲ ਐਨ ਰਸੀਅਨ ਟੈਂਕ ਜਿਹੜੀ ਟੌਪ ਦੀ ਮੱਝ ਆ। ਮੰਡੀ 'ਚ ਐਦਾਂ ਦੀਆਂ ਮੱਝਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ। ਥਣ ਥਣੌਟ ਦਾ ਕੋਈ ਅੰਤ ਨਹੀਂ। ਦੇਖੋ ਮੂਹਰੇ ਮਗਰ ਦਾ ਹਵਾਨਾ, ਪੀੜ੍ਹੀ ਦੇ ਪਾਵਿਆਂ ਵਾਲਾ ਸਿਸਟਮ ਹੀ ਹੋਇਆ ਪਿਆ ਥੱਲੇ। ਕੱਲਾ ਕੱਲਾ ਨਿਖੜਵਾ ਥਣ, ਹੱਥੀ ਚਵਾਈ ਵਾਲਾ ਲੱਗਿਆ। ਦੁੱਧ ਹਾਜ਼ਰ ਕਿੰਨਾ ਵੀਰ ਤੋਂ ਪੁੱਛ ਕੇ ਦੱਸਦੇ ਆ, ਕਿੰਨਾ ਕੁ ਦੁੱਧ ਦੇ ਦੂ ਇਹ ਵੀ ਵੀਰ ਤੋਂ ਪੁੱਛ ਕੇ ਦੱਸਾਂਗੇ। ਹੁਣ ਵੀਰੇ ਹਾਜ਼ਰ ਇਸ ਟਾਈਮ ਕਿੰਨਾ ਕੁ ਦੁੱਧ ਹੈਗਾ?
ਬਾਈ 16 ਕਿਲੋ ਕੰਡੇ ਵਾਲਾ ਜਮਾ, ਭਾਵੇਂ ਬੰਦਾ ਦੋ ਟਾਈਮ ਚੋ ਕੇ ਲਿਆ ਜਮਾ ਗਾਰੰਟੀ ਵਾਲਾ।
16 ਕਿਲੋ ਕੰਡੇ ਵਾਲਾ, ਦੋ ਟਾਈਮ ਚੋ ਕੇ। ਸੂਈ ਨੂੰ ਕਿੰਨਾ ਟਾਈਮ ਹੋ ਗਿਆ ਭਰਾ?
8 ਦਿਨ ਹੋ ਗਏ ਬਾਈ।
ਪੀਕ ਲੈਵਲ ਤੇ ਕਿੰਨਾ ਕੁ ਦੁੱਧ ਦੇਊਗੀ?
18 ਕਿਲੋ ਦਿੱਤਾ ਪਿਛਲੇ ਸੂਏ।
ਆਪਣੀ ਖਰੀਦੀ ਹੋਈ ਹੈ, ਘਰ ਦੀ ਹੈ।
ਨਹੀਂ ਘਰ ਦੀ ਆ ਬਾਈ, ਰਿਸ਼ਤੇਦਾਰਾਂ ਦੀ ਮੈਂ ਆਈ ਵੀ ਆ।
ਵੀਰ ਕਹਿੰਦਾ ਵੀ ਆਪਣੇ ਘਰ ਦੀ ਹੈ, ਰਿਸ਼ਤੇਦਾਰਾਂ ਤੋਂ ਮੱਝ ਆਈ ਹੈ ਕਿ ਕੋਈ ਕੰਮ ਵੀਰ ਕਹਿੰਦੇ ਵਪਾਰ ਦਾ ਕਰਦੇ ਆ। ਫੁੱਲ ਵੱਡੀ ਆਹ ਦੇਖ ਸਕਦੇ ਹੋ ਦੋਸਤੋ, ਦੂਜੀ ਮੈਂਹ ਦੇ ਮੁਕਾਬਲੇ 'ਚ ਗਿੱਠ ਉੱਚੀ, ਡੂਢ ਗਿੱਠ ਲੰਮੀ, ਮੂਹਰੇ ਮਗਰ ਦਾ ਹਵਾਨਾ, ਤਾਜੀ ਸੂਈ ਅੱਠਵਾਂ।
ਇੱਧਰ ਦੀ ਵੀ ਦਿਖਾ ਦੇ ਥਾਂ।
ਪਿੰਡ ਵੀਰ ਦਾ ਮਹਾਰਾਜ ਆ, ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ।
ਪਿੰਡ ਮਹਾਰਾਜ, ਜ਼ਿਲ੍ਹਾ ਬਠਿੰਡਾ ਬਾਈ।
ਮੋਬਾਈਲ ਨੰਬਰ 88476 33127।
33127।
ਦੋਸਤੋ ਜੀ ਲੱਗਣ ਵਾਲਾ ਮਾਹੌਲ ਹੋਇਆ ਪਿਆ ਥੱਲੇ, ਮੂਹਰੇ ਮਗਰ ਦਾ ਹਵਾਨਾ, ਕੱਲਾ ਕੱਲਾ ਨਿਖੜਵਾ ਥਣ, ਰੇਟ ਬਿਲਕੁਲ
ਚੰਗੀ ਸੇਵਾ ਕਰੇ ਬਾਈ 20 ਕਿਲੋ 18 ਕਿਲੋ ਦਾ ਜਮਾ
ਵੀਰੇ ਮੁੱਲ ਦੇਖੋ ਕਰੀ ਜਾਂਦੇ ਹੋ 2-2.5 ਜਿੰਨਾ ਕਰੀ ਜਾਂਦੇ ਹੋ, ਜੇਬ 'ਚ ਪਾਉਣ ਵਾਲੇ ਕਿੰਨੇ ਪੈਸੇ ਲੈਣੇ ਨੇ ਜਮਾ? ਹਨ 1,40,000 ਦੀ।
140 ਦੀ ਮੈਂ ਦੇਵਾਂਗੇ 40,000 ਬਾਈ।
ਦੁੱਧ ਹੈਗਾ 16 ਕਿਲੋ ਕਹਿਣ ਵਾਲਾ?
ਮਿਣ ਕੇ ਲਿਆਵੇ ਬੰਦਾ ਭਾਵੇਂ, ਜੇ ਵੇਗੀ ਤਾਂ ਜੇ ਠੀਕ ਆ, ਨਾ ਵਿਕੀ ਆਪਾਂ ਚਵਾ ਕੇ ਦੇ ਦਾਂਗੇ।
ਵੀਰ ਕਹਿੰਦੇ ਜੇ ਤਾਂ ਦੇਖੋ ਮੰਡੀ 'ਚ ਵੇਗੀ ਦਾ ਤਾਂ ਕਹਿਣ ਦੀਆਂ ਗੱਲਾਂ ਨਹੀਂ, ਨਹੀਂ ਆਪਣੇ ਘਰੋਂ 2 ਟਾਈਮ 3 ਟਾਈਮ ਮਿਲਕਿੰਗ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੱਝ ਮੰਨ ਲਓ ਵੀ ਐਡੀ ਹੈ ਜਿਵੇਂ ਹਾਥੀ ਦਾ ਬੱਚਾ ਹੁੰਦਾ ਗਾ, ਕੱਦ ਕਾਠ 'ਚ ਚੌੜੀ, ਮੰਨ ਲਓ ਵੀ ਆਪਾਂ ਕਹਿ ਸਕਦੇ ਹਾਂ ਵੀ ਆਪਣੀ ਸਾਰੀ ਬਾਂਹ ਆਉਂਦੀ ਹੈਗੀ ਪਿੱਠ ਪੁੜੇ ਤੇ, ਇੰਨੀ ਚੌੜੀ ਆ ਮੱਝ।
ਨਹੀਂ ਦੇਖਣਾ ਪੂਰਾ ਕਿੰਨਾ ਬਾਈ,
ਮੂਹਰੇ ਮਗਰ ਦਾ ਹਵਾਨਾ, ਸੂਆ ਵੀਰ ਤੋਂ ਪੁੱਛ, ਸੂਆ ਕਹਿਵਾਂਗਾ ਭਰਾ ਇਹਦਾ?
ਬਾਈ ਤੀਜਾ ਸੂਆ ਇਹਦੇ ਨਾਲ
ਜੇ ਆਪਣੇ ਮੰਨ ਲਾ ਵੀ ਕਿਸੇ ਵੀਰ ਨਾਲ ਸੌਦਾ ਸਾਈ ਬਿਆਨਾ ਹੁੰਦਾ ਘਰੇ ਚਵਾ ਕੇ ਦੇ ਦਿਆਂਗੇ,
ਬਾਈ। ਦੋ ਟਾਈਮ ਅਗਲਾ ਚੁੱਕ ਲੈ ਕੇ ਆਵੇ ਜਮਾ ਗਰੰਟੀ ਵਾਲਾ।
ਦੋ ਟਾਈਮ ਚਵਾ ਕੇ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ। ਚੰਗੀਆਂ ਪੰਜ ਚਾਰ ਮੱਝਾਂ ਦੀ ਵੀਡੀਓ ਆਪਾਂ ਮੰਡੀ ਤੋਂ ਤੁਹਾਨੂੰ ਹੋਰ ਵੀ ਕਵਰ ਕਰਕੇ ਦਿਖਾਵਾਂਗੇ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਤਾਂ ਵੀਰ ਨਾਲ ਜ਼ਰੂਰ ਕੰਟੈਕਟ ਕਰ ਸਕਦੇ ਹੋ। ਪਹਿਲੇ ਨੰਬਰ ਤੇ ਜਿਹੜੀ ਆਪਾਂ ਮੱਝ ਦਿਖਾਈ ਹੈ ਬਿਲਕੁਲ ਲੋ ਪ੍ਰਾਈਸ ਦੀ, ਮਾਤਰ ਬੰਡੇ ਤੇ ਲੈਣ ਵਾਲੀ, 9 ਕਿਲੋ ਵੀਰ ਕਹਿੰਦੇ ਦੁੱਧ ਹੈਗਾ। ਦੂਜੇ ਨੰਬਰ ਤੇ 1,40,000 ਚ ਚੰਗੇ ਦੁੱਧ ਵਾਲੀ, 16 ਕਿਲੋ ਦੁੱਧ ਵੀਰ ਕਹਿੰਦੇ ਤਿਆਰ ਹੈ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਬਹੁਤ ਗਹਿਮੋ ਗਹਿਮੀ ਦਾ ਮਾਹੌਲ ਹੈ। ਜੇ ਕਿਸੇ ਮੇਰੇ ਵੀਰ ਨੇ ਖਰੀਦਦਾਰੀ ਕਰਨੀ ਹੈ ਤਾਂ ਰਾਮਪੁਰਾ ਮੰਡੀ ਤੇ ਆ ਕੇ ਖਰੀਦਦਾਰੀ ਕਰ ਸਕਦੇ ਹੋਗੇ। ਮਾਲ ਵੀ ਬਹੁਤ ਹੈ ਦੇਖ ਸਕਦੇ ਹੋ ਦੋਸਤੋ, ਗਾਹਕ ਵੀ ਬਹੁਤ ਹੈਗਾ। ਵਿਊ ਆਪਾਂ ਤੁਹਾਨੂੰ ਹੋਰ ਵੀ ਪੰਜ ਚਾਰ ਮੱਝਾਂ ਦਾ ਦਿਖਾਵਾਂਗੇ, ਉਹ ਪਾਰਟ 2 ਚ ਆਊਗਾ। ਜੇ ਕਿਸੇ ਮੇਰੇ ਵੀਰ ਦੀ ਸਮਝਦਾਰੀ ਚ ਆਉਂਦੀ ਹੈ ਵੀਰ ਨਾਲ ਜ਼ਰੂਰ ਕੰਟੈਕਟ ਕਰ ਲਿਓ। ਬਿਲਕੁਲ ਵਾਜਬ ਰੇਟ ਦੀਆਂ ਮੱਝਾਂ। ਵੀਡੀਓ ਦੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਕਾਲਾ ਜਿਹਾ।